ਬਿਤਦਨੀ ਜੇਜੋ ਹਾਸੇ ਬਾਰੇ ਜਾਇਜ਼ਾ ਲੈਣ ਪਹੁੰਚੀ ਭਾਜਪਾ ਕੋ ਨਿਮਿਸ਼ਾ ਮਹਿਤਾ ਨੇ ਇਸ ਭਿਆਨਕ ਹਾਦਸੇ ਲਈ ਜ਼ਿਲ੍ਹਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਧਸਾਇਆ ਹੈ ਨਿਮਿਸ਼ਾ ਮਹਿਤਾ ਨੇ ਜੇਜੋ ਪਹੁੰਚ ਕੇ ਇਲਾਕੇ ਦੇ ਲੋਕਾਂ ਤੇ ਖਾਸ ਤੌਰ ਤੇ ਉਹਨਾਂ ਲੋਕਾਂ ਨਾਲ ਮੁਲਾਕਾਤ ਵੀ ਕੀਤੀ ਜਿਨ੍ਹਾਂ ਨੇ ਇਹ ਹਾਸਾ ਆਪਣੇ ਅੱਖੀ ਦੇਖਿਆ ਸੀ ਇਸ ਦੌਰਾਨ ਨਮੀਸ਼ਾ ਮਹਿਤਾ ਨੇ ਦੱਸਿਆ ਕਿ ਕਰੀਬ ਹਰ ਸਾਲ ਇਸ ਲਸਾੜਾ ਜੇਜੋਂ ਚੋਤੇ ਹਾਦਸੇ ਹੁੰਦੇ ਰਹਿੰਦੇ ਹਨ ਅਤੇ ਕਈ ਵਾਰ ਮੌਤਾਂ ਵੀ ਹੋ ਚੁੱਕੀਆਂ ਹਨ ਪਰ ਜ਼ਿਲ੍ਹਾ ਪ੍ਰਸ਼ਾਸਨ ਇਨ ਹਾਦਸਿਆਂ ਤੋਂ ਕੋਈ ਵੀ ਸੇਧ ਨਹੀਂ ਲੈ ਰਿਹਾ ਭਾਜਪਾਗੁ ਨਮੀਸ਼ਾ ਮਹਿਤਾ ਨੇ ਆਖਿਆ ਕਿ ਇਸ ਖੱਡ ਵਿੱਚ ਤੂਫਾਨੀ ਤਰੀਕੇ ਨਾਲ ਪਾਣੀ ਅਤੇ ਪੱਥਰ ਆਉਂਦੇ ਨੇ ਜੋ ਸਕੂਟਰ ਅਤੇ ਕਾਰਾਂ ਵਾਲਿਆਂ ਨੂੰ ਹੜਾ ਕੇ ਲੈ ਜਾਂਦੇ ਨੇ ਇਸ ਦੇ ਨਾਲ ਹੀ ਉਹ ਆਪਣੀ ਜਾਨ ਤੇ ਖੇਡ ਕੇ ਖੱਡ ਵਿੱਚ ਹਰਚ ਡੁੱਬੇ ਲੋਕਾਂ ਦੀ ਜਾਨ ਨੂੰ ਬਚਾਉਣ ਵਾਲੇ ਲੋਕਾਂ ਨੂੰ ਸ਼ਾਬਾਸ਼ੀ ਵੀ ਦਿੱਤੀ ਉਨਾ ਜ਼ਿਲ੍ਹਾ ਪ੍ਰਸ਼ਾਸਨ પાસે ਮੰਗ ਕੀਤੀ ਕਿ ਆਜ਼ਾਦੀ ਦਿਹਾੜੇ ਤੇ ਇਹਨਾਂ ਨੌਜਵਾਨਾਂ ਨੂੰ ਮੁੱਖ ਮੰਤਰੀ ਤੋਂ ਸਨਮਾਨਿਤ ਕਰਵਾਇਆ ਜਾਵੇ। ਉਹਨਾਂ ਨਾਲ ਹੀ ਇਹ ਵੀ ਮੰਗ ਕੀਤੀ ਕਿ ਜ਼ਿਲ੍ਹਾ ਪ੍ਰਸ਼ਾਸਨ ਜਲਦ ਹੀ ਖੱਡ ਵਿਚਲਾ ਰਸਤਾ ਚੌੜਾ ਤੇ ਮਜ਼ਬੂਤ ਕਰਕੇ ਉਸ ਦੇ ਨਾਲ-ਨਾਲ ਸੀਮੰਟ ਦੇ ਪਿੱਲਰ ਲਗਾਵੇ ਤਾਂ ਜੋ ਕੋਈ ਵਾਹਨ ਪਾਣੀ ਦੇ ਵਾਅ ਵਿਧ ਖਾੜਿਚ ਨਾ ਹੜ ਸਕੇ। ਮੈਂ ਪਹਿਲੇ ਤਾਂ ਬਹੁਤ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੀ ਹਾਂ ਕਿ 11 ਬੰਦੇ ਹੜ ਕੇਸ ਜੇਜੋਂ ਖੱਡ ਦੇ ਵਿੱਚ ਜਿਹੜਾ ਹੈ ਪੂਰੇ ਹੋ ਗਏ। ਔਰ ਮੇਰੀ ਗੱਲ ਕਹਿਣਾ ਚਾਹੁੰਨੀ ਹੈ ਕਿ ਹਰ ਸਾਲ ਹਾਦਸੇ ਹੁੰਦੇ ਆ ਤੇ ਪ੍ਰਸ਼ਾਸਨ ਜਿਹੜਾ ਹੈ ਇਹ ਕਦੋਂ ਜਾਗੂਗਾ ਸਰਕਾਰਾਂ ਕਦੋਂ ਜਾਗੂਗੀਆਂ ਅੱਜ ਕਈ ਸਾਲ ਹੋ ਗਏ ਹਾਦਸੇ ਹੁੰਦੇ ਆ ਖੜ੍ਹ ਚੱਲਦੀ ਹੈ ਪਿਛਲੇ ਸਾਲ ਵੀ ਬਹੁਤ ਪਾਣੀ ਆਇਆ ਸੀਗਾ ਹੁਣ ਤਾਂ ਇੱਥੇ ਪਿੱਲਰ ਲੱਗ ਜਾਣੇ ਚਾਹੀਦੇ ਸੀ ਪਹਿਲੀ ਸਿਫਾਰਿਸ਼ ਤੇ ਮੈਂ ਇਹ ਕਰੂੰਗੀ ਕਿ ਪਿੱਲਰ ਲੱਗਨੇ ਚਾਹੀਦੇ ਆ ਔਰ ਸਿਮੈਂਟਡ ਪਿੱਲਰ ਲੱਗਨੇ ਚਾਹੀਦੇ ਆ ਇਸ ਰਸਤੇ ਤੇ ਤਾਂ ਕਿ ਗੱਡੀਆਂ ਹੜਨੀਆਂ ਬੰਦ ਹੋਣ ਅੱਜ ਕਿੰਨੇ ਕੁ ਵਹਿਣ ਪੈਰੇ ਹੋਣਗੇ ਉਹਨਾਂ ਘਰਾਂ ਦੇ ਜੀ ਜਿਨ੍ਹਾਂ ਦੇ ਚਲੇ ਗਏ ਦੂਸਰੀ ਗੱਲ ਮੈਂ ਕਹਿਣਾ ਚਾਹੁੰਨੀ ਹੈ ਇਹ ਪ੍ਰਸ਼ਾਸਨ ਬਹੁਤ ਵੱਡੀ ਧੂੜ ਝੋਕੜਾ ਚਾਹ ਰਿਹਾ ਹੈ ਲੋਕਾਂ ਦੀ ਅੱਖਾਂ ਦੇ ਵਿੱਚ ਅਜ ਅਖਬਾਰਾਂ ਦੇ ਵਿੱਚ ਦੇਖਤਾ ਰੈਸਕਿਊ ਆਪਰੇਸ਼ਨ ਦੀਆਂ ਟੀਮਾਂ ਪਹੁੰਚ ਗਈਆਂ ਕਈ ਕੁਝ ਹੋ ਗਿਆ ਜਦ ਕਿ ਹਾਦਸਾ ਜਿਹੜਾ 9:30 ਵਜੇ ਸਵੇਰੇ ਹੋਇਆ ਇਹ ਸਾਡੇ ਜਿਹੜੇ ਬਹਾਦਰ ਨੌਜਵਾਨ ਖੜੇ ਹੈ ਕੁਝ ਜੇਜੋਂ ਦੇ ਹੈਗੇ ਔਰ ਕੁਝ ਮੇਰੇ ਪਰੋਵਾਲ ਲਸਾੜਾ ਤੇ ਮਹਿਦੂਦ ਦੇ ਇਹਨਾਂ ਦੇ ਮੈਂ ਨਾਮ ਦੱਸੂਗੀ ਸ਼ਿਵਾ, ਰੋਹਿਤ, ਰਵੀ, ਵਿਸ਼ਾਲ, ਸਚਿਨ, ਦੀਪਕ, ਦਵਿੰਦਰ ਤੇ ਪਰਮਜੀਤ ਇਹ ਜਿਹੜੇ ਲੜਕੇ ਨੇ ਇਹਨਾਂ ਨੇ ਜਦੋਂ ਇਹ ਹਾਦਸਾ ਇੱਥੇ ਦੇਖਿਆ ਇਹ ਉਸੇ ਵੇਲੇ ਉਹਨਾਂ ਦੇ ਮਗਰ ਪਾਣੀ ਚ ਕੁੱਦੇ ਐ ਉਹਨਾਂ ਦੀਆਂ ਚੀਕਾਂ ਪੁਕਾਰਾਂ ਨੂੰ ਦੇਖ ਕੇ ਇਹਨਾਂ ਨੇ ਅਰੇਂਜਮੈਂਟਸ ਕੀਤੇ ਇਹ ਲੋਡਰ ਲੈ ਕੇ ਵੀ ਜਿਹੜਾ ਪਾਣੀ ਦੇ ਵਿੱਚ ਗਏ ਪਰ ਇਹਨਾਂ ਨੂੰ ਕੋਈ ਟ੍ਰੇਨਿੰਗ ਨਹੀਂ ਵਿਚਾਰਿਆਂ ਨੂੰ ਔਰ ਫਿਰ ਵੀ ਇਹਨਾਂ ਨੇ ਜਦੋਂ ਜਹਿਦ ਕਰਕੇ rescue ਟੀਮਾਂ ਆਉਣ ਤੋਂ ਪਹਿਲੇ ਜਿਹੜਾ ਇਹ 1.5 ਵਜੇ ਤੱਕ ਚਾਰ ਲਾਸ਼ਾਂ ਕੱਢ ਚੁੱਕੇ ਸੀ ਔਰ ਬੱਚਾ ਵੀ ਜਿਹੜਾ ਹੈ ਉਹ ਇਹਨਾਂ ਨੇ ਹਸਪੀਟਲ ਪਹੁੰਚਾਇਆ ਬਚਾਇਆ ਇਹਨਾਂ ਨੇ ਪਰ ਮੈਂ ਇੱਥੇ ਪ੍ਰਸ਼ਾਸਨ ਨੂੰ ਇਹ ਗੱਲ ਕਹੂੰਗੀ ਕਿ ਆਪਣੇ ਚੁੱਪੇ ਨੰਬਰ ਬਣਾਉਣ ਦੀ ਬਜਾਏ ਜਿਹੜੇ ਸਿਵਲਿਅਨ ਬੰਦੇ ਜਿਨ੍ਹਾਂ ਕੋਲ ਕੋਈ ਟ੍ਰੇਨਿੰਗ ਨਹੀਂ ਹੈ ਕਿਰਪਾ ਕਰਕੇ ਉਹਨਾਂ ਨੂੰ ਸਨਮਾਨਿਤ ਕਰੋ 15 ਅਗਸਤ ਦੇ ਦਿਨ ਉਹਨਾਂ ਲੋਕਾਂ ਦਾ ਸਨਮਾਨ ਚਾਹੀਦਾ ਜਿਹੜਾ ਮੈਂ ਬਿਨਾਂ ਟ੍ਰੇਨਿੰਗ ਦੇ ਆਪਣੀ ਜਾਨ ਤੇ ਖੇਲ ਕੇ ਇਹਨੇ ਤੇਜ਼ ਵਗਦੇ ਪਾਣੀ ਦੇ ਵਿੱਚ ਉਸ ਮਾਰੂ ਪਾਣੀ ਦੇ ਵਿੱਚ ਜਾ ਕੇ ਜਿਹੜਾ ਲੋਕਾਂ ਦੀ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਬੱਚਾ ਇੱਕ ਬਚਾਇਆ ਔਰ ਕੁਝ ਲਾਸ਼ਾਂ ਵੀ ਕੱਢੀਆਂ